ਦੇ ਵਿੱਚ ਭਾਰਤੀ ਹਾਕੀ ਟੀਮ ਖੇਡੇਗੀ ਮੈਚ। ਭਾਰਤ ਹਾਕੀ ਟੀਮ ਅੱਜ ਖੇਡੇਗੀ ਸੈਮੀਫਾਈਨਲ ਮੈਚ। ਭਾਰਤ ਅਤੇ ਜਰਮਨੀ ਵਿਚਕਾਰ ਹੋਵੇਗਾ ਸੈਮੀਫਾਈਨਲ ਮੈਚ। ਭਾਰਤ ਸਿਰਫ 15 ਖਿਡਾਰੀਆਂ ਦੇ ਨਾਲ ਖੇਡੇਗਾ ਮੈਚ। ਅੰਮ੍ਰਿਤਸਰ ਦੇ ਵਿੱਚ ਪੈਂਦੇ ਨੇ ਬੁਲੇਟ ਦੇ ਪਟਾਕੇ, ਸਕੂਲ ਜਾਣ ਵਾਲੇ ਵਿਦਿਆਰਥੀ ਕਰਦੇ ਨੇ ਹੁੱਲੜਬਾਜ਼ੀ। ਸ਼ੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਵੀਡੀਓ। ਸੋ ਵੀਡੀਓ ਦੇ ਵਿੱਚ ਵਿਦਿਆਰਥੀ ਉਡਾ ਰਹੇ ਕਾਨੂੰਨ ਦੀਆਂ ਧੱਜੀਆਂ। ਸੰਗਰੂਰ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ। ਧੂਰੀ ਵਿਖੇ ਚੋਰਾਂ ਨੇ ਤਿੰਨ ਦੁਕਾਨਾਂ ਨੂੰ ਬਣਾਇਆ ਨਿਸ਼ਾਨਾ। ਪ੍ਰਸ਼ਾਸਨ ਤੋਂ ਚੋਰਾਂ ਨੂੰ ਜਲਦ ਫੜਨ ਦੀ ਮੰਗ। ਦੁਕਾਨਦਾਰਾਂ ਨੇ ਸਰਕਾਰ ਤੇ ਸਾਧੇ ਨਿਸ਼ਾਨੇ। ਜਗਰਾਉਂ ਰਾਏਕੋਟ ਰੋਡ ਤੇ ਦਰਦਨਾਕ ਹਾਦਸਾ। ਪ੍ਰਾਈਵੇਟ ਸਕੂਲ ਦੀ ਵੈਨ ਦਰਖਤ ਦੇ ਵਿੱਚ ਵੱਜੀ। 8 ਸਾਲ ਦੇ ਗੁਰਮਨ ਸਿੰਘ ਦੀ ਹੋਈ ਮੌਤ। ਵੈਨ ਦੇ ਵਿੱਚ ਸਵਾਰ 20 ਬੱਚਿਆਂ ਦੇ ਵਿੱਚੋਂ 5 ਬੱਚੇ ਜ਼ਖਮੀ। ਸੀਐਮ ਮਾਨ ਦੇ ਵੱਲੋਂ ਅਚਨਚੇਤ ਚੈਕਿੰਗ। ਰਾਜਪੁਰਾ ਤਹਿਸੀਲ ਦਫ਼ਤਰ ਪਹੁੰਚੇ ਸੀਐਮ ਮਾਨ। ਸੀਐਮ ਮਾਨ ਨੇ ਲੋਕਾਂ ਦੇ ਨਾਲ ਕੀਤੀ ਗੱਲਬਾਤ। ਤਹਿਸੀਲ ਦੇ ਵਿੱਚ ਰਜਿਸਟਰੀ ਦੇ ਨਾਲ ਸੰਬੰਧਿਤ ਕੰਮਾਂ ਦਾ ਲਿਆ ਜਾਇਜ਼ਾ। ਜਲੰਧਰ 'ਚ ਗੈਂਗਵਾਰ, ਦਿਨ ਦਿਹਾੜੇ ਚੱਲੀਆਂ ਗੋਲੀਆਂ, ਦੋ ਧਿਰਾਂ ਵਿਚਾਲੇ ਹੋਈ ਫਾਇਰਿੰਗ। 8 ਤੋਂ 10 ਬਾਈਕ ਤੇ ਇੱਕ ਥਾਰ ਤੇ ਸਨ ਮੁਲਜ਼ਮ, ਵਗਦੀ ਸੜਕ ਤੇ ਇੱਕ ਦੂਜੇ ਦੇ ਉੱਤੇ ਕੀਤੀ ਫਾਇਰਿੰਗ। ਭਤੀਜੇ ਨੇ ਪੁੱਟੀ ਚਾਚੇ ਦੀ ਦਾੜ੍ਹੀ, ਜ਼ਮੀਨੀ ਵਿਵਾਦ ਦੇ ਵਿੱਚ ਚਾਚੇ ਨਾਲ ਬਦਸਲੂਕੀ, ਬਜ਼ੁਰਗ ਨੂੰ ਬੋਲ ਰਿਹਾ ਮੁਲਜ਼ਮ ਅਪਸ਼ਬਦ, ਸ਼ੋਸ਼ਲ ਮੀਡੀਆ ਤੇ ਵੀਡੀਓ ਵਾਇਰਲ। ਅੰਮ੍ਰਿਤਸਰ ਬਾਈਪਾਸ ਤੇ ਨੌਜਵਾਨ ਦੇ ਵੱਲੋਂ ਸ਼ਰਾਬ ਪੀ ਕੇ ਹੰਗਾਮਾ। ਨੌਜਵਾਨ ਦੇ ਹੰਗਾਮੇ ਕਾਰਨ ਟ੍ਰੈਫਿਕ ਹੋਈ ਜਾਮ। ਨੌਜਵਾਨ ਨੇ ਪੁਲਿਸ ਮੁਲਾਜ਼ਮਾਂ ਦੀ ਪਾੜੀ ਵਰਦੀ, ਪੁਲਿਸ ਨੇ ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ। ਨੌਜਵਾਨ ਨੇ ਸਹੁਰੇ ਪਰਿਵਾਰ ਤੋਂ ਦੁਖੀ ਹੋ ਕੇ ਕੀਤੀ ਖੁਦਕੁਸ਼ੀ। ਬਰਨਾਲਾ ਦੇ ਪਿੰਡ ਫਤਿਹਗੜ੍ਹ ਛੰਨਾ ਦਾ ਮਾਮਲਾ। ਮ੍ਰਿਤਕ ਨੇ ਪਤਨੀ ਅਤੇ ਸੱਸ ਨੂੰ ਦੱਸਿਆ ਮੌਤ ਦਾ ਜ਼ਿੰਮੇਵਾਰ। ਪਤੰਗਬਾਜ਼ੀ ਦਾ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਪੁਲਿਸ ਸਖਤ। ਚਾਈਨਾ ਡੋਰ ਵੇਚਣ ਵਾਲਿਆਂ ਨੂੰ ਪੁਲਿਸ ਦੀ ਚੇਤਾਵਨੀ, ਚਾਈਨਾ ਡੋਰ ਦੀ ਵਰਤੋਂ ਨਾ ਕਰੋ, ਇਹ ਗੈਰ ਕਾਨੂੰਨੀ।